ਸਾਰਾ ਸਮਾਂ ਕਣਕ ਖਾਣੀ ਆ। ਆ ਬੰਦਾ ਪਤਾ ਨਹੀਂ ਇੱਥੇ ਢੇਰੀ ਕਰਾ ਕੇ ਤੇ ਕਿੱਧਰ ਨੂੰ ਚਲ ਗਿਆ ਵਾ। ਇੰਨਾ ਨਹੀਂ ਆ ਵੀ ਇੰਨੀ ਗਰਮੀ ਆ, ਇਕੱਲੀ ਕਿੱਥੇ ਖਿਲਾਰਦੀ ਰਹੂਗੀ, ਨਾਲ ਮੈਂ ਵੀ ਫਟਾਫਟ ਹੱਥ ਮਾਰ ਕੇ ਤੇ ਚੱਲ ਛੇਤੀ ਸੁੱਕਣੇ ਪੈ ਜਾਊਗੀ। ਕੱਖ ਨਹੀਂ ਹਾਲ। ਮੈਂ ਕੰਮ ਕਰਦਾ, ਮੈਂ ਕੰਮ ਕਰਦਾ, ਕਹੀ ਮੋਢੇ ਤੇ ਰੱਖਦਾ, ਪਤਾ ਨਹੀਂ ਕਿਤੇ ਵੱਟ ਲਿੰਬਦਾ ਵੀ ਆ ਕੋਈ ਕਿ ਨਹੀਂ ਲਿੰਬਦਾ। ਉੱਤੋਂ ਗਰਮੀ ਨੇ ਕਿਤੇ ਮੱਤ ਮਾਰੀ ਆ। ਆ ਚੰਗੀ ਭਲੀ ਕੁੰਦੀ ਸਹਿੰਦੀ ਸੀ, ਜਿੱਦਣ ਦਾ ਖਸਮ ਬਾਹਰੋਂ ਆ ਗਿਆ, ਇਹਨੇ ਵੀ ਅੱਤ ਹੀ ਚੁੱਕ ਲਈ ਆ। ਕਿੱਥੇ ਜਾਣਾ ਕਿਸੇ ਦੇ ਘਰ? ਇੰਨੀ ਕੁ ਕਣਕ ਖਿਲਾਰ ਕੇ ਤੇ ਚਾਚੀ ਸ਼ਿੰਦੋ ਵੱਲ ਜਾਨੀ ਆ ਘੜੀ, ਉੱਥੇ ਗੱਲਾਂ ਬਾਤਾਂ ਕਰਕੇ ਆਉਣੀ ਆ, ਟਾਈਮ ਪਾਸ ਹੋ ਜਾਊਗਾ। ਹੁਣ ਇੱਕ ਵਾਰ ਨਹਾ ਕੇ ਨਾ ਫੇਰ ਹੀ ਉੱਧਰ ਜਾਨੀ ਆ।
ਆ ਵੇਖ ਆਈ ਦਵਿੰਦਰ ਵੱਲ, ਧੁੱਪੇ ਡਈ ਆ। ਵੀ ਦੱਸ ਠੰਡਾ ਹੋ ਜਾਂਦਾ ਤਾਂ ਤੂੰ ਕਰ ਲੈਂਦੀ ਓ। ਤੇ ਦੱਸ ਬਿਮਾਰ ਹੀ ਹੋਣਾ ਨਾ ਇਹਨੇ।
ਹਾਏ, ਗਰਮੀ ਨੇ ਤਾਂ ਕਿਤੇ ਮੱਤ ਹੀ ਮਾਰ ਦਿੱਤੀ ਆ।
ਦਵਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਬਹਿ ਜਾਓ, ਪਾਣੀ ਲਿਆਵਾਂ?
ਨਹੀਂ, ਪਾਣੀ ਤੇ ਨਹੀਂ ਗਾ ਮੈਂ ਪੀਣਾ, ਪੀਤਾ ਵਾ, ਪੀ ਕੇ ਆਈ ਆ।
ਬਹਿ ਜਾਓ।
ਤੇ ਮੈਂ ਤੈਨੂੰ ਕੰਧ ਥਾਣੀ ਵੇਖਿਆ। ਚੱਲ ਪੀ ਲਾ ਪਾਣੀ।
ਅੱਛਾ।
ਮੈਂ ਕੰਧ ਥਾਣੀ ਵੇਖਿਆ ਤੇ ਤੂੰ ਤੇ ਕਿਤੇ ਹੋਇਆ ਧੁੱਪੇ ਹੀ ਕਣਕ ਵਿੱਚ ਡਈ ਕਣਕ ਖਿਲਾਰ।
ਕੀ ਕਰਾਂ ਚਾਚੀ ਜੀ, ਧੁੱਪ ਦਾ ਹੀ ਤੇ ਲਾਹ ਲਿਆ ਵਾ।
ਹੈ ਤੇ ਗੱਲ ਠੀਕ ਵਾ, ਹੈ ਬਿਮਾਰ ਨਾ ਹੋ ਜੀਂ, ਧੁੱਪ ਹੈ ਹੀ ਬੜੀ ਆ।
ਇਹ ਨਾ ਪੁਰਾਣੀ ਸੀ ਕਣਕ।
ਅੱਛਾ।
ਤੇ ਮੈਂ ਕਿਹਾ ਚੱਲ ਪਹਿਲੋਂ ਇਹ ਪਿਹਾ ਲਾਂਗੇ ਤੇ ਫੇਰ ਨਵੀਂ ਨੂੰ ਹੱਥ ਲਾ ਲਾਂਗੇ।
ਇਹ ਤੇ ਤੇਰੀ ਗੱਲ ਠੀਕ ਵਾ।
ਮੱਤਾਂ ਦੇ ਜਾਂਦੇ ਆ ਮੁੰਡੇ ਤੁਹਾਡੇ।
ਅੱਛਾ।
ਤੇ ਆਖੇ ਨਹੀਂ ਕੋਈ ਲੱਗਦਾ ਗਾੜੀ।
ਆਖੇ ਕਿੱਥੇ ਲੱਗਦੇ ਆ?
ਇਹਨਾਂ ਕਹਿ ਤਾ ਵਾ ਕਣਕ ਨੂੰ ਧੁੱਪੇ ਪਾ ਲਈਏ, ਖਿਲਾਰ ਲਈਏ।
ਅੱਛਾ।
ਢੇਰੀ ਕਰਾ ਕੇ ਆਪ ਕਹੀ ਲੈ ਕੇ ਉੱਧਰ ਚਲ ਗਏ ਆ।
ਲੱਗ ਲੁੱਗ ਤੇ ਨਹੀਂ ਗਈ ਕਿਤੇ?
ਨਹੀਂ, ਇੰਨੀ ਨਹੀਂ ਲੱਗੀ ਮੈਨੂੰ, ਕੋਈ ਕੋਈ ਦਾਣਾ ਲੱਗਦਾ ਸੀਗਾ ਜਿੱਦਾਂ।
ਚੱਲ ਚੰਗਾ ਹੋਇਆ, ਧੁੱਪ ਬੜੀ ਲੱਗੀ ਆ।
ਆਹੋ, ਬਚੀ ਆ। ਬਚੀ ਆ ਕਣਕ।
ਹਾਂ,
ਤੇ ਮੈਂ ਤਾਂ ਸਗੋਂ ਨਾ ਆਪ ਆਖਣ ਡਈ, ਮੈਂ ਨਹੀਂ ਆ ਕਣਕ ਖਿਲਾਰ ਕੇ ਤੇ ਨਹਾ ਕੇ ਨਾ ਚਾਚੀ ਜੀ ਵੱਲ ਜਾਨੀ ਆ, ਘੜੀ ਬਹਿ ਖਲੋ ਕੇ ਆਉਣੀ ਆ।
ਤੇ ਤੂੰ ਆ ਜਾਨੀ ਓ।
ਤੇ ਚੱਲ ਤੁਸੀਂ ਆ ਗਏ, ਚੰਗਾ ਹੋਇਆ।
ਮੈਂ ਤੇ ਤੈਨੂੰ ਕੰਧ ਥਾਣੀ ਵੇਖਿਆ ਤੇ ਮੈਂ ਤਾਂ ਆਈ, ਉਸ ਤਰ੍ਹਾਂ ਤੇ ਮੈਂ ਲੱਗੀ ਸੀ ਅੰਦਰ ਲੰਮੀ ਪੈਣ।
ਸਹੀ ਗੱਲ ਵਾ, ਗਰਮੀ ਤੇ ਬਹੁਤ ਵਾ ਚਾਚੀ ਜੀ।
ਗਰਮੀ ਬਹੁਤ ਵਾ। ਤੇ ਮੈਂ ਕਿਹਾ ਉਹਨੂੰ ਆਖ ਕੇ ਆਉਣੀ ਆ ਵੀ ਹੈ ਠੰਡੇ ਹਣੇ ਹੋਏ ਤੂੰ ਕਰੀਂ ਕੰਮ ਕੋਈ।
ਨਹੀਂ, ਹੁਣ ਖਿਲਾਰੀ ਗਈ ਆ, ਹੁਣ ਮੈਂ ਨਹੀਂ ਕਰਨੀ, ਹੁਣ ਆਪੇ ਇਕੱਠੀ ਕਰ ਲੈਣ ਨਾ ਕਰ ਲੈਣ, ਮੈਂ ਆਪਣਾ ਫਰਜ਼ ਅਦਾ ਕਰਤਾ ਵਾ। ਮੈਂ ਹੁਣ ਠੇਕਾ ਥੋੜੀ ਲਿਆ ਵੀ ਮੈਂ ਹੀ ਟੁੱਟ ਟੁੱਟ ਮਰਨਾ ਵਾ, ਸਾਰੇ ਕੰਮ ਮੈਂ ਹੀ ਕਰਨੇ ਆ। ਬੰਦੇ ਤੇ ਲੋਕਾਂ ਨਾਲ, ਬੁੜੀਆਂ ਨਾਲ ਅੱਧੇ ਅੱਧੇ ਕੰਮ ਕਰਾ ਲੈਂਦੇ ਆ, ਜਦੋਂ ਪਤਾ ਵੀ ਸਾਡੀ ਇਕੱਲੇ ਜਾਣੀ ਆ ਤੇ ਨਿਆਣਾ ਸਾਡਾ ਮਾਸਾ ਜਿੰਨਾ ਵਾ।
ਇਹ ਤਾਂ ਗੱਲ ਠੀਕ।
ਮੁੰਡਾ ਕਿਤੇ ਇੰਨਾ ਕੰਮ ਕਰਦਾ ਖੱਪ ਖੱਪ ਕੇ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਵੇਂਹਦੇ ਰਹੀਦਾ, ਸਾਰੀ ਦਿਹਾੜੀ ਲੱਗਾ ਰਹਿੰਦਾ।
ਤੇ ਮੈਂ ਉਹੋ ਹੀ ਤੁਹਾਡੇ ਘਰ ਨੂੰ ਜਾਣਾ ਸੀ ਤੁਹਾਡੇ ਨਾਲ ਗੱਲ ਕਰਨ।
ਅੱਛਾ।
ਕਿ ਗੁਰਪ੍ਰੀਤ ਵੱਲ ਵੇਖਿਆ ਹੁਣ?
ਆਹੋ, ਹੈ ਤੇ ਠੀਕ ਆ, ਭਰਾਵਾਂ ਭਰਾਵਾਂ ਦੀ ਤੇ ਬੜੀ ਬਣੀ ਆ।
ਤੇ ਹੁਣ ਇਹ ਨਹੀਂ ਬਣਨ ਦਿੰਦੀ ਤੇ ਕੀ ਕਰੀਏ ਆਪਾਂ?
ਨਹੀਂ ਨਹੀਂ ਭੈਣੇ, ਤੁਸੀਂ ਦੋਵੇਂ ਬਣਿਆ ਆਪਣੀ ਬਣਾ ਕੇ ਰੱਖਿਆ ਕਰੋ ਦਰਾਣੀ ਜਠਾਣੀ।
ਤੇ ਕੱਲਾ ਜਾਣਾ ਕੀ ਕਰੂਗਾ? ਮੈਂ ਮਈ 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 ਗਾੜੀ ਗਾੜੀ ਕਰਦੀ ਫਿਰੂੰਗੀ ਤੇ ਅਗਲੀ ਨੂੰ ਗਾੜੀ ਪਤਾ ਹੀ ਨਾ ਹੋਊ ਸਾਡੇ ਘਰ ਕੌਣ ਆਇਆ। ਤੇ ਤੁਸੀਂ ਦੱਸ ਦਿਓ, ਐਦਾਂ ਵੀ ਘੜੀ ਲੰਘਦੀ ਆ ਕਿਤੇ? ਅਜੇ ਖਾਣਾ ਹੈ ਆਪੋ ਆਪਣਾ, ਹੰਡਾਉਣਾ ਹੈ ਆਪੋ ਆਪਣਾ।
ਇਹ ਤਾਂ ਗੱਲ ਹੈ ਵਾ ਤੇਰੀ, ਠੀਕ ਵਾ।
ਮਾਸਾ ਮਾਸਾ ਗੱਲ ਤੇ ਛਿੰਨ ਪਾਉਂਦੀ ਓ ਤੇ ਉਹਨੂੰ ਆਪਣੇ ਨੂੰ ਰਣਜੋਤ ਨੂੰ ਇੱਧਰ ਘਲਾ ਦਿੰਦੀ ਆ। ਉਹ ਇੱਧਰ ਕੋਈ ਗੱਲ ਕਰਨ ਆਉਂਦਾ, ਮਿਲਣ ਗਿਲਣ ਆਉਂਦਾ, ਰਾਜੀ ਬਾਜੀ ਦੀ ਗੱਲ, ਤੇ ਫਿਰ ਮੈਂ ਵੀ ਕਰ ਦਿੰਨੀ ਕੋਈ ਨਾ ਕੋਈ, ਫਿਰ ਮੈਂ ਵੀ ਛੇੜ ਛੇੜ ਦਿੰਨੀ ਆ।
ਆ ਤੇ ਜਦੋਂ ਫਿਰ ਗੱਲ ਕਰਨੀ ਆ ਤੇ ਫਿਰ ਕਰਨੀ ਤੇ ਪੈਂਦੀ ਆ।
ਉਹ ਵਿਚਾਰਾ ਆਇਆ ਸਾਡੇ ਘਰ।
ਅੱਛਾ।
ਆਂਦਾ ਵਾ ਵੀ ਪਾਸਪੋਰਟ ਬਣਾ ਦਿਓ ਉਹਦੇ ਦਾ।
ਠੀਕ।
ਤੇ ਮੈਂ ਬਾਹਰ ਲੈ ਜਾਣਾ ਵਾ।
ਬੜੀ ਸੋਹਣੀ ਗੱਲ ਵਾ ਇਹ ਤੇ।
ਆਹੋ।
ਹਾਂ।
ਤੇ ਪਰ ਮੈਨੂੰ ਵੀ ਚਾਚੀ ਜੀ ਬੜਾ ਧੱਪ ਵਾ ਵੀ ਸਾਡੇ ਨਾਲ ਤੇ ਕਿਤੇ ਉਹ ਬੰਦੇ ਨਾਲ ਬੰਦਾ ਨਹੀਂ ਲੱਗਣ ਦਿੰਦੀ, ਤੇ ਮੁੜ ਕੇ ਉਹਨੇ ਸਾਨੂੰ ਸਾਰੀ ਉਮਰ ਮਿਹਣੇ ਮਾਰਨੇ ਆ, ਤੁਹਾਡਾ ਮੁੰਡਾ ਖੜਿਆ ਆਪਾਂ, ਤੁਹਾਡਾ ਮੁੰਡਾ ਖੜਿਆ ਆਪਾਂ।
ਇਹ ਤੇ ਗੱਲ ਠੀਕ ਹੈ, ਚੱਲ ਤੇਰਾ ਦੇਰ ਤੇ ਚੰਗਾ ਹੀ ਆ ਨਾ, ਜਿਹੜਾ ਆਖ ਕੇ ਗਿਆ ਤੈਨੂੰ।
ਦੇਰ ਤੇ ਚੰਗਾ ਵਾ।
ਹਾਂ।
ਤੇ ਦੇਰ ਨੂੰ ਤੇ ਦਰਾਣੀ ਦੀ ਮੁੜ ਕੇ ਮੰਨਣੀ ਪੈਣੀ ਆ। ਅਜੇ ਕੀ ਪਤਾ ਉਹਨੂੰ ਕਿਸੇ ਗੱਲ ਦਾ ਪਤਾ ਵਾ ਕਿ ਨਹੀਂ ਪਤਾ।
ਕੀ ਪਤਾ ਉਹਨੇ ਗੱਲ ਕੀਤੀ ਆ ਕਿ ਇੱਥੇ ਤੁਹਾਡੇ ਕੋਲ ਹੀ ਕਰ ਗਿਆ ਵਾ ਘਰ, ਕੀਤੀ।
ਏਦਾਂ ਹੁਣ ਮੈਨੂੰ ਕੀ ਪਤਾ ਵਾ। ਤੇ ਹੁਣ ਤੁਹਾਡੇ ਸਾਹਮਣੇ ਕਿਤੇ ਮਿੱਟੀ ਨਾਲ ਮਿੱਟੀ ਹੋਣ ਡੇ, ਖੱਪ ਖੱਪ ਮਾਰਨ ਡੇ, ਜਦੋਂ ਨੂੰ ਫਸਲ ਆਉਂਦੀ ਉਦੋਂ ਨੂੰ ਮੀਂਹ ਨੇਰੀ ਆ ਜਾਂਦਾ। ਤੇ ਕੀ ਉਦੋਂ ਨੂੰ ਵੱਟਣਾ ਤੇ ਕੀ ਕਰਨਾ ਈ ਓ।
ਜਿੰਨਾ ਚਿਰ ਘਰ ਨਾ ਆਵੇ, ਓਨਾ ਚਿਰ ਆਸ ਨਹੀਂ ਹੁੰਦੀ ਕੋਈ ਵੀ।
ਤੇ ਹੁਣ ਤੁਹਾਥੋਂ ਕਾਹਦਾ ਲੁਕਾ, ਮੈਂ ਆਖਣ ਡਈ ਠੇਕਾ ਘਟਾ ਦੇ ਥੋੜਾ ਬਹੁਤਾ, ਉਹਨਾਂ ਨੂੰ ਕਹਿ ਵੀ ਘੱਟ ਲੈ ਲਿਆ ਕਰ।
ਉਹ ਤਾਂ ਭਾਵੇਂ ਮੰਨ ਜਾਵੇ, ਉਹਦੀ ਘਰ ਦੀ ਨੇ ਨਹੀਂ ਮੰਨਣਾ। ਮੈਂ ਉਹਦੀਆਂ ਗੱਲਾਂ ਬਾਤਾਂ ਸੁਣੀਆਂ।
ਸੁਣੀਆਂ ਵਾ?
ਆਹੋ।
ਅੱਛਾ।
ਆਂਦੀ ਠੇਕਾ ਤਾਂ ਹੈ ਹੀ ਬਹੁਤ ਵਾ, 80-90 ਹਜ਼ਾਰ ਦੱਸਣ।
80-90?
ਆਹੋ।
ਹਾਏ ਰੱਬਾ।
ਇੰਨਾ ਮੈਨੂੰ ਆਖਣ ਡਈ ਤੇ ਉਹਨੇ ਕਿੱਥੋਂ ਘਟਾਉਣਾ ਵਾ ਤੇਰਾ ਠੇਕਾ?
ਚਾਚੀ ਜੀ, 80-90 ਹਜ਼ਾਰ ਰੁਪਇਆ ਠੇਕਾ ਉਦਾਂ ਕਿਤੇ ਹੈਗਾ ਵਾ?
ਪਤਾ ਨਹੀਂ, ਉਹ ਆਂਦੀ ਆ ਮੇਰੇ ਪੇਕੇ ਵੀ ਇੰਨਾ ਵਾ, ਪਿੰਡ 'ਚ ਵੀ ਇੰਨਾ, ਪਤਾ ਨਹੀਂ ਇਹਨੂੰ
ਤੇ ਫੇਰ ਉਹਨੂੰ ਇਹ ਗੱਲ ਕਹਿੰਦੇ ਆ ਵੀ 80-90 ਸਾਨੂੰ ਦੇਈ ਜਾ, ਤੇ ਸਾਡੀ ਵਾਹੀ ਆ।
ਆਹੋ, ਇਸ ਤਰ੍ਹਾਂ ਆਂਦੀ ਸੀ ਉਹ।
ਚਾਹ ਬਣਾਵਾਂ ਤੁਹਾਡੇ ਲਈ ਘੁੱਟ ਮੈਂ?
ਨਹੀਂ, ਚਾਹ ਨਹੀਂ ਗੀ ਪੀਣੀ। ਮੈਂ ਤੇ ਤੈਨੂੰ ਦੱਸਦੀ ਆ ਵੀ ਰੋਟੀ ਪਾਣੀ ਖਾਧਾ ਸੀ ਤੇ ਲੰਮੀ ਲੱਗੀ ਪੈਣ ਤੇ ਤੈਨੂੰ ਮੈਂ ਕੰਧ ਥਾਣੀ ਵੇਖ ਲਿਆ।
ਚਾਚੀ ਜੀ, ਮੇਰੀ ਸੁਣੋ ਗੱਲ।
ਹਾਂ।
ਵੀ ਸਾਡੀ ਬੀਜੀ ਹੁੰਦੇ ਸੀ, ਤੁਸੀਂ ਹੀ ਕਿੰਨਾ ਪਿਆਰ ਇਤਫਾਕ ਸੀਗਾ।
ਸਾਡਾ ਤੇ ਬੜਾ ਸੀ, ਅਸੀਂ ਤੇ ਆਖਿਆ ਗਾੜੀ ਨੂੰਹਾਂ ਦਾ ਵੀ ਏਦਾਂ ਹੀ।
ਮੈਂ ਤੇ ਆਖਿਆ ਸੀ ਏਦਾਂ ਹੀ ਰੱਖਣਾ ਵਾ। ਉਹਦੇ ਚਲ ਗਿਆ ਟਰੈਕਟਰ ਲਾਉਣ, ਆਂਦੀ ਮੇਰੇ ਮੁੰਡੇ ਦਾ ਨਾ ਪਰਛਾਵਾਂ ਨਹੀਂ ਤੁਹਾਨੂੰ ਪੈਣ ਦੇਣਾ।
ਮੈਂ ਇਹ ਵੀ ਸੁਣਿਆ ਹੈਗਾ।
ਹਾਏ ਚਾਚੀ, ਵੀ ਤੂੰ ਸਾਰੀਆਂ ਗੱਲਾਂ ਸੁਣੀਆਂ ਤੇ ਮੈਨੂੰ ਤੇ ਫਿਰ ਕੋਈ ਵੀ ਨਹੀਂ ਗੱਲ ਦੱਸਦੀ।
ਕੀ ਮੈਂ ਤੁਹਾਡੇ ਵਿੱਚ ਪਾੜ ਪਾਉਣਾ ਸੀ ਹੁਣ ਮੈਂ ਦੱਸ ਕੇ?
ਪਾੜ ਤੇ ਨਹੀਂਗਾ ਪਾਉਣਾ ਤੇ ਪਰ ਏਦਾਂ ਗੱਲਾਂ ਇਹਦੇ ਕਰਨ ਵਾਲੀਆਂ ਵਾ।
ਮੁੰਡਾ ਟਰੈਕਟਰ ਲੈ ਕੇ ਗਿਆ ਤੇ ਉਹਨੂੰ ਆਂਦੀ ਇੱਧਰ ਟਰੈਕਟਰ ਕਿਉਂ ਲੈ ਕੇ
ਲੈ ਕੇ ਆਇਆ। ਤੇ ਤੁਹਾਡੇ ਹੁੰਦਿਆਂ ਮਾਸਾ ਜਿੰਨਾ ਨਿਆਣਾ ਕਿੱਦਾਂ ਅਸੀਂ ਪਾਲਿਆ, ਉਹ ਕਿੱਦਾਂ ਵੱਡਾ ਕੀਤਾ ਵਾ। ਤੇ ਅੱਜ ਇਹਨੂੰ ਗੱਲਾਂ ਆਉਂਦੀਆਂ, ਅੱਜ ਆਂਦੀ ਮੇਰਾ
ਨਵਾਲਦੇ ਧਵਾਲਦੀਆਂ ਰਹੀਆਂ ਤੁਸੀਂ ਕਿਤੇ, ਇਹਦੇ ਤਾਂ ਲਾਗੇ ਨਹੀਂ ਸੀ, ਇਹ ਰਹਿੰਦਾ ਹੀ ਤੁਹਾਡੇ ਕੋਲ ਹੁੰਦਾ।
ਸਾਡੇ ਕੋਲ ਰਹਿੰਦਾ ਸੀਗਾ।
ਆਹੋ।
ਉਹ ਵੀ ਅਸੀਂ ਰਾਤ ਨੂੰ ਇਹਦੇ ਨਾਲ ਸਵਾਲਦੇ ਹਾਂ ਨਿਆਣਾ ਵੀ ਐਵੇਂ ਮਾਂ ਨੂੰ ਇਹ ਮੁੜ ਕੇ ਪਛਾਣੂਗਾ ਹੀ ਨਾ ਕੱਲ ਨੂੰ।
ਇਹ ਤਾਂ ਹੈ।
ਹੈਂ, ਅਸੀਂ ਇਹਦਾ ਇੰਨਾ ਕੀਤਾ ਤੇ ਇਹ ਸਾਡੇ ਗਾੜੀ ਆਂਦੇ ਹੁੰਦੇ ਪੈਰਾਂ ਗਾੜੀ ਕੰਡੇ ਬੀਜਦੀ ਪੈਰਾਂ ਥੱਲੇ।
ਕੰਡੇ ਭੈਣਾ ਕੀ ਬੀਜਣੇ ਆ, ਪੇਕਿਆਂ ਤੋਂ ਤਾਂ ਸੁਨਾਹ ਜੇ ਮਗਰੋਂ ਆਉਂਦਾ ਵਾ ਤੇ ਲੈ ਕੇ ਤੇ ਥੱਦੀਆਂ ਤੇ ਚੱਲ ਜਾਂਦੀ ਆ। ਤੇ ਉਹਨੂੰ ਕੀ ਪਤਾ ਵਾ ਜੋਧੇ ਨੂੰ, ਉਹ ਤਾਂ ਉੱਥੇ ਘੱਲਣ ਡਿਆ।
ਤੁਹਾਨੂੰ ਪਤਾ ਵਾ ਇਹ ਗੱਲ ਦਾ? ਤੁਹਾਨੂੰ ਪਤਾ ਵਾ ਇਹ ਗੱਲ ਦਾ ਵੀ ਇਹ ਪੈਸੇ ਪਿੱਛੇ ਦਿੰਦੀ ਆ?
ਮੈਨੂੰ ਜੋਧਾ ਹੀ ਦੱਸ ਗਿਆ ਏ।
ਅੱਛਾ।
ਹਾਂ ਅਬੇ, ਸਤਿ ਸ੍ਰੀ ਅਕਾਲ। ਪੁੱਤ, ਕੀ ਗੱਲ ਹੋ ਗਈ? ਤੂੰ ਤਾਂ ਫੋਨ ਹੀ ਨਹੀਂ ਕੀਤਾ, 2 ਦਿਨ ਹੋ ਗਏ ਆ। ਅੱਛਾ, ਫਾਈਲਾਂ ਬਣਾਉਂਦਾ ਪਿਆ ਸੀ। ਠੀਕ ਆ, ਚੱਲ ਵਿੱਚੋਂ ਮੈਸੇਜ ਕਰ ਦਿਆ ਕਰ ਵੀ ਮੈਂ ਬਿਜ਼ੀ ਆ, ਮੈਨੂੰ ਟੈਨਸ਼ਨ ਹੋਈ ਸੀਗੀ।
ਨਹੀਂ, ਟੈਨਸ਼ਨ ਹੋ ਤੇ ਜਾਂਦੀ ਆ ਨਾ ਫਿਰ। ਹਾਂ, ਤੇ ਛੁੱਟੀਆਂ ਦਾ ਕੀ ਹਿਸਾਬ ਕਿਤਾਬ ਆ? ਅੱਛਾ। ਠੀਕ ਆ। ਨਹੀਂ, ਤੇਰੇ ਪਾਪਾ ਦੀ ਨਹੀਂ ਟਿਕਟ ਨਹੀਂ ਹੋਈ ਅਜੇ। ਆਹੋ, ਮੈਨੂੰ ਪਤਾ ਵਾ, ਟਿਕਟ ਜਦੋਂ ਮਰਜ਼ੀ ਕਰਵਾ ਲਓ। ਫਿਰ ਉਹ ਤੇਰੇ ਪਾਪਾ ਕਹਿਣ ਡਏ ਵਾ ਵੀ ਸਸਤੀ ਜਦੋਂ ਹੋਊਗੀ ਉਦੋਂ ਕਰਵਾਉਣੀ, ਅਜੇ ਤਾਂ ਮਹਿੰਗੀ ਬੜੀ ਟਿਕਟ। ਆਹੋ, ਮੈਂ ਵੀ ਇਹੀ ਕਹਿਣ ਡਈ, ਜੇ ਜਾਣਾ ਹੀ ਆ ਤਾਂ ਫਿਰ ਮਹਿੰਗੀ ਸਸਤੀ ਦਾ ਕੀ ਆ। ਹਾਂ। ਉਹ ਫਿਰ ਤੈਨੂੰ ਆਪਣੇ ਪਾਪਾ ਦਾ ਹਿਸਾਬ ਕਿਤਾਬ ਪਤਾ ਹੀ ਆ। ਹਾਂ। ਚੱਲ ਹੁਣ ਤੈਨੂੰ ਛੁੱਟੀਆਂ ਹੋਣੀਆਂ ਤੇ ਫਿਰ ਤੂੰ ਹੁਣ ਆ ਜਾ। ਆਹੋ, ਹੁਣ ਤੇਰੇ ਪਾਪਾ ਵੀ ਨਹੀਂ ਅਜੇ ਚੱਲੇ ਤੇ ਫਿਰ ਚੱਲ ਮਿਲ ਜੀਂ। ਹਾਂ, ਚੱਲ ਪਹਿਲਾਂ ਤਾਂ ਚੱਲ ਮਜਬੂਰੀ ਸੀ ਵੀ ਨਹੀਂ ਆਇਆ ਜਾਣ ਡਿਆ ਸੀ, ਹੁਣ ਤੇ ਚੱਲ ਛੁੱਟੀਆਂ ਹੋ ਹੀ ਜਾਣੀਆਂ। ਹਾਂ, ਠੀਕ ਆ, ਆ ਜਾ ਫਿਰ। ਦੱਸਦੀ ਤੇਰੇ ਮੈਂ ਪਾਪਾ ਨੂੰ ਵੀ ਨਾ। ਆਹ ਨਹੀਂ, ਉੱਦਾਂ ਕਹਿੰਦੇ ਸੀ, ਨਹੀਂ ਤਾਂ ਫਿਰ ਉੱਥੇ ਜਾ ਕੇ ਮਿਲ ਕੇ ਆਵਾਂਗੇ। ਚੱਲ ਹੁਣ ਤੂੰ ਆ ਜਾਊਂਗਾ ਤੇ ਚੱਲ ਜ਼ਿਆਦਾ ਵਧੀਆ ਵਾ। ਹਾਂ, ਮੈਨੂੰ ਉਹਦੇ ਇੱਕ ਦਿਨ ਦੱਸਣ ਡਿਆ ਸੀਗਾ ਕਿ ਮੈਂ ਆਉਣਾ ਵਾ, ਅਭੇ ਨੇ ਆਉਣਾ ਵਾ ਤੇ ਫਿਰ ਅਸੀਂ ਘੁੰਮਣ ਜਾਣਾ ਵਾ। ਮੈਂ ਕਿਹਾ ਮੇਰੇ ਨਾਲ ਤਾਂ ਗੱਲ ਹੀ ਨਹੀਂ ਕੀਤੀ ਅਭੇ ਨੇ। ਚੱਲ ਠੀਕ ਆ, ਚੱਲ ਆ ਜਾ ਫਿਰ। ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ। ਵੇਖ, ਪਤਾ ਹੈ ਹੀ ਮੁੰਡੇ ਨੂੰ ਵੀ ਮੈਨੂੰ ਛੁੱਟੀਆਂ ਪੈਣੀਆਂ ਵਾ, ਤੇ ਉਹਦੇ ਨਾਲ ਗੱਲਾਂ ਕਰਦਾ ਵਾ ਤੇ ਮੇਰੇ ਨਾਲ ਨਹੀਂ ਕਰਦਾ। ਚੱਲ ਨਿਆਣਾ ਵਾ, ਉਹਨੂੰ ਕੀ ਸਮਝ। ਚੱਲ ਇਹਦੇ ਪਾਪਾ ਨੂੰ ਦੱਸਦੀ ਆ।
ਸਾਡੇ ਤੇ ਹੱਥੀਂ ਸਾਰੇ ਕੰਮ ਹੁੰਦੇ ਆ। ਅਸੀਂ ਤੇ ਇੱਕ ਵਾਰ ਬੈਂਕ 'ਚ ਗਏ ਤੇ ਇਹਨੇ ਏਡਾ ਝੋਲਾ ਭਰਿਆ ਪੈਸਿਆਂ ਦਾ।
ਅੱਛਾ।
ਤੇ ਇਹ ਮਾਰ ਉਹਦਾ ਬਾਹਰ ਦਾ ਭਰਾ ਖਲੋਤਾ ਮੋਟਰਸਾਈਕਲ ਤੇ। ਅਸੀਂ ਤੇ ਆਖਿਆ ਕੋਈ ਪੈਲੀ ਪੂਲੀ ਖਰੀਦਣੀ ਇਹਨਾਂ ਨੇ, ਤਾਂ ਕਰਕੇ ਖਰੇ ਇੰਨੇ ਪੈਸੇ ਕਢਾਉਣ ਡਏ ਆ।
ਅੱਛਾ।
ਉਹਦੇ ਮਗਰੋਂ ਖਬਰ ਮਿਲੀ ਵੀ ਇਹਦਾ ਭਰਾ ਲੈ ਗਿਆ ਪੈਸੇ, ਉਹਨੇ ਆਪ ਪੈਲੀ ਖਰੀਦਣੀ ਸੀਗੀ।
ਦੱਸ, ਜਿਹਦਾ ਪਿੱਛੇ ਵੱਲ ਧਿਆਨ ਹੋਵੇ, ਉਹ ਟੱਬਰ 'ਚ ਨਹੀਂ ਉਹ ਟੱਬਰ 'ਚ ਵੀ ਨਹੀਂ ਵੱਸਦਾ ਹੁੰਦਾ।
ਉਹਨੇ ਕਿੱਥੋਂ ਕਰਨਾ ਵਾ ਕੋਹ? ਨਹੀਂ ਵਸਣਾ ਭੈਣਾ, ਪਰ ਇਹ ਆ ਵੀ ਇਹਨੇ ਸਾਨੂੰ ਨਾ ਇੱਕ ਖੂੰਜੇ ਲਾ ਕੇ ਰੱਖ ਦਿੱਤਾ ਈ ਓ। ਹੁਣ ਕਿੱਦਾਂ ਇਹਦੇ ਮੈਂ ਘਰ ਜਾਵਾਂ? ਮੇਰਾ ਤੇ ਜੀਅ ਨਹੀਂ ਕਰਦਾ ਇਹਦੇ ਘਰ ਵੱਲ ਪੈਰ ਪਾਉਣ ਨੂੰ।
ਜੀਅ ਤੇ ਨੀਗਾ ਕਰਦਾ, ਪਰ ਫੇਰ ਵੀ ਰਲ ਮਿਲ ਕੇ ਰਹੇ।
ਬਹਿ ਜਾ, ਮੈਂ ਚਾਹ ਬਣਾਉਣੀ ਆ ਘੁੱਟ, ਕੋਈ ਗੱਲ ਨਹੀਂ।
ਨਹੀਂ, ਚਾਹ ਨੀ ਗੀ ਮੈਂ ਨਾ, ਨਾ, ਬਹਿ ਜਾ ਤੂੰ।
ਕੋਈ ਨਹੀਂ, ਕੋਈ ਨਹੀਂ, ਝੱਟ ਬਣ ਜਾਣੀ ਆ।
ਚਾਚੀ ਆਈ ਆ?
ਹਾਂ, ਸਤਿ ਸ੍ਰੀ ਅਕਾਲ।
ਦਵਿੰਦਰ, ਉਹ ਮੈਂ ਆਇਆ ਕੈਫੇ ਵਾਲੇ ਨਾਲ ਗੱਲ ਕਰਕੇ, ਤੇ ਉਹ ਆਂਹਦਾ ਲੈ ਆਓ ਮੁੰਡੇ ਦੇ ਆਧਾਰ ਕਾਰਡ ਲੈ ਆਓ ਤੇ ਜਿਹੜਾ ਜਨਮ ਤਰੀਕ ਤੇ ਉਹ ਲੈ ਆਓ ਦੂਜਾ ਸਰਟੀਫਿਕੇਟ ਪੜ੍ਹਾਈ ਦੇ, ਮੈਂ ਬਣਾ ਦਿੰਦਾ ਵਾ।
ਬਾਬਾ ਆਵੇ ਤੇਰੇ ਗਾੜੀ ਜੋੜਿਆ ਹੱਥ, ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਨਹੀਂ ਬਣਾਉਣਾ ਅਸੀਂ ਪਾਸਪੋਰਟ।
ਦੱਸ ਕਿਉਂ ਬਣਾਉਣਾ ਕਿਉਂ ਨਹੀਂਗਾ ਯਾਰ? ਹੁਣ ਉਹਨੇ ਹਾਂ ਕੀਤੀ ਹੈ, ਮੈਂ ਉਹਨੂੰ ਆਖਿਆ ਮੈਂ ਠੀਕ ਆ ਬਣਾ ਦਿੰਨੇ ਆ।
ਨਹੀਂ ਬਣਾਉਣਾ ਅਸੀਂ, ਜੇ ਅਸੀਂ ਬਣਾਇਆ ਵੀ ਤਾਂ ਅਸੀਂ ਇਹਨਾਂ ਨੂੰ ਨਹੀਂ ਦੇਣਾ ਪਾਸਪੋਰਟ।
ਹੈ ਕਰਦੀ ਕਿ ਕਿਉਂ ਇਹਨਾਂ ਨੂੰ ਕਿਉਂ ਨਹੀਂ ਦੇਣਾ?
ਤੁਹਾਨੂੰ ਭੁਲੇਖਾ ਵਾ, ਤੁਸੀਂ 24 ਘੰਟੇ ਲੜਾਈ ਵੱਲ ਧਿਆਨ ਰਹਿੰਦਾ ਤੁਹਾਡਾ। ਇੱਥੇ ਕਣਕ ਸੁੱਟ ਕੇ ਤੁਸੀਂ ਚਲ ਗਏ, ਆਪ ਤੁਸੀਂ ਮਾਰ ਉਧਰ ਐਸ਼ਾਂ ਕਰਦੇ ਫਿਰਦੇ, ਮੈਂ ਕਿਤੇ ਖੱਪ ਕੇ ਮਰ ਗਈ ਕਣਕ ਖਿਲਾਰਦੀ।
ਤੇ ਫਿਰ ਥੱਕੀ ਆ ਤੂੰ।
ਚੁੱਪ ਕਰ ਨਾ, ਤੂੰ ਕਾਹਲੀ ਨਾ ਪੈ, ਬੜੀ ਕਾਹਲੀ ਨਾ ਪੈ।
ਚਾਚੀ ਮੈਨੂੰ ਇਹ ਗੱਲ ਦੱਸ, ਜੇ ਹੁਣ ਉਹ ਡਿਆ ਵਾ ਸਾਡੇ ਕਹਿੰਦਾ ਵਾ ਵੀ ਤੁਸੀਂ ਪਾਸਪੋਰਟ ਬਣਾਓ ਤੇ ਮੈਂ ਤੁਹਾਡਾ ਮੁੰਡਾ ਲੈ ਜਾਂਦਾ ਬਾਹਰ,
ਠੀਕ ਆ ਚਲੋ।
ਜੋਧਾ ਆਖਣ ਡਿਆ, ਤੇ ਜੇ ਉਹ ਲੈ ਜਾਊਗਾ ਤੇ ਫਿਰ ਕੀ ਹੋਊਗਾ?
ਆਹ ਨਹੀਂ ਜੋਧਾ ਤੇ ਬੜਾ ਚੰਗਾ ਵਾ।
ਉਹਨੇ ਮੈਨੂੰ ਘਰ ਆਣ ਕੇ ਆਖਿਆ ਵਾ ਇੰਨੀ ਗੱਲ।
ਹਾਂ
ਮੈਂ ਦੱਸਤਾ ਚਾਚੀ ਨੂੰ, ਮੈਂ ਕਿਹਾ ਸਾਰੀ ਉਮਰ ਸਾਨੂੰ ਛਿੱਬੀਆਂ ਦੇਣੀਆਂ ਵਾ, ਅਸੀਂ ਨਹੀਂ ਇਹ ਕੰਮ ਕਰਨਾ।
ਉਹ ਕਿਤੇ ਨਹੀਂ ਕੁਛ ਵੀ ਉਹ ਚੱਲਿਆ, ਹੁਣ ਘਰ ਦਾ ਬੰਦਾ ਛੱਡ ਕੇ ਹੀ ਬਾਹਰ ਲੋਕਾਂ ਵੱਲ ਤੁਰੇ ਫਿਰਨਾ ਦੱਸ।
ਲੈ ਚਾਚੀ ਇੱਧਰ ਵੇਖ ਲੈ, ਇਦਾਂ ਦੀਆਂ ਗੱਲਾਂ ਕਰਦਾ ਹੀ ਓਏ। ਇਹ ਤੇ ਤੁੱਲ ਜਾਂਦਾ ਮਿੰਟ ਚੋਂ ਦੀ ਹਰ ਇੱਕ ਦੇ ਉੱਤੇ, ਤੇ ਤਾਈਓ ਤੇ
ਤੇ
ਚਲੋ ਕੋਈ ਨੀ
ਲੁੱਟੇ ਗਏ।
ਮੇਰਾ ਭਰਾ ਵਾ ਦੱਸ, ਤੁਲਣਾ ਨਹੀਂਗਾ ਮੈਂ।
ਨਾ, ਮੇਰੀ ਗੱਲ ਸੁਣ, ਤੂੰ ਕਰਕੇ ਵੇਖ ਲਾ, ਚੱਲ ਕੋਈ ਗੱਲ ਨਹੀਂ, ਫੇਰ ਵੀ ਉਹਦਾ ਭਰਾ ਵਾ, ਨਹੀਂ ਕੁਛ ਆਂਦੀ।
ਇੱਕ ਮਿੰਟ ਹੋਰ ਵੀ ਆ ਨਾ, ਮੇਰੀ ਗੱਲ ਸੁਣ, ਇਹ ਆ ਵੀ ਆਪਾਂ ਪਾਸਪੋਰਟ ਤੇ ਬਣਾਈਏ ਪਹਿਲਾਂ, ਫਿਰ ਵੇਖੀ ਜਾਊਗੀ ਜੋ ਹੋਊਗਾ।
ਆਹੋ ਮੁੜ ਕੇ ਜਿੱਥੇ ਮਰਜ਼ੀ ਲਾ ਦਿਓ।
ਅਸੀਂ ਬਣਾ ਲਾਂਗੇ ਆਪੇ। ਇਹਦੇ ਕਹਿਣ ਤੇ ਸਾਨੂੰ ਬਹੁਤ ਛੇਤੀ ਆ ਹੁਣ ਪਾਸਪੋਰਟ ਬਣਾਉਣ ਦੀ। ਕਿਤੇ ਬਾਹਰਲੇ ਮੁਲਕਾਂ 'ਚ ਤੇ ਇੰਨੀ ਗਰਮੀ ਆ ਗੋਡੇ ਗੋਡੇ ਉੱਥੇ, ਇੱਥੇ ਤਾਂ ਸਾਡਾ ਮੁੰਡਾ ਫੇਰ ਵੀ ਕੰਮ ਕਰਕੇ ਚੱਲ ਏਸੀ ਥੱਲੇ ਬਹਿੰਦਾ, ਘੜੀ ਆਰਾਮ ਕਰਦਾ ਵਾ। ਉੱਥੇ ਮੈਂ ਲਹੂ ਨਾ ਨੂੰ ਉੱਥੇ ਬਾਹਰ ਘਲਾ ਦੇਣਾ, ਅਸੀਂ ਅਜੇ ਘਲਾਉਣਾ ਹੀ ਨਹੀਂਗਾ ਕਿਤੇ।
ਉਹਦਾ ਤੇ ਤੂੰ ਮੂੰਹ ਚੁੱਕਿਆ ਸੀ ਵੀ ਮੇਰਾ ਮੁੰਡਾ ਆਂਦਾ ਵਾ ਵੀ ਮੈਨੂੰ ਵੀ ਬਾਹਰ ਘਲਾਓ, ਮੈਨੂੰ ਵੀ ਬਾਹਰ ਘਲਾਓ। ਜੇ ਹੁਣ ਆਇਆ ਆਖਿਆ ਵਾ ਲਿਆ ਪਾਸਪੋਰਟ ਬਣਾ ਦਿੰਦੇ ਆ ਤੇ ਤੂੰ ਬਣਾਉਂਦੀ ਨੀ ਗੀ। ਮੈਂ ਨਹੀਂ ਮੁੜ ਕੇ ਕਿਤੇ ਵੀ ਜਾਣਾ ਚੰਗਾ, ਮੈਂ ਨਹੀਂ ਬਣਾਉਣ ਜਾਣਾ, ਆਪੇ ਤੁਰੀ ਫਿਰੀ ਜਿਹੜੀਆਂ ਮਰਜ਼ੀ ਦੁਕਾਨਾਂ ਤੇ ਜਾ ਕੇ ਬਣਾਉਂਦੀ ਫਿਰੀ ਪਾਸਪੋਰਟ। ਹੁਣ ਮੈਂ ਭਰਾ ਨੂੰ ਕੀ ਆਖਾਂ ਵੀ ਨਹੀਂ ਅਸੀਂ ਬਣਾਉਣਾ, ਮੈਨੂੰ ਭਰਾ ਤੋਂ ਪਿੱਛੇ ਪਾਉਣ ਡਈ ਤੂੰ
ਕੋਈ ਨੀ, ਤੁਸੀਂ ਪਾਸਪੋਰਟ ਬਣਾ ਲਓ ਤੇ ਚਲੋ ਅਜੇ ਉਹਨੇ ਲੈ ਕੇ ਤੇ ਨੀ ਗਾ ਜਾਣਾ, ਸੱਦੂਗਾ ਹੀ ਨਾ, ਵੇਖ ਲਿਓ ਕਿਸ ਤਰ੍ਹਾਂ ਦਾ ਹਿਸਾਬ ਵਾ।
ਖੜਦੀ ਕੀ ਆ? ਮੁੜ ਕੇ ਕੱਲ ਉਹਨੇ ਮੈਨੂੰ ਮਿਹਣਾ ਮਾਰਨਾ, ਮੈਂ ਤੈਨੂੰ ਘਰ ਆ ਕੇ ਆਇਆ ਸੀ ਵੀ ਪਾਸਪੋਰਟ ਬਣਾ, ਮੈਂ ਖੜਦਾ ਮੁੰਡਾ ਤੇਰਾ।
ਆਹ
ਜਨਾਨੀਆਂ ਇਹੋ ਜਿਹੀਆਂ ਜਨਾਨੀਆਂ ਜਿਹੜੇ ਘਰਾਂ 'ਚ ਪਾੜ ਪਾ ਦਿੰਦੀਆਂ, ਭਰਾ ਭਰਾ 'ਚ ਫਿੱਕ ਪਾ ਦਿੰਦੀਆਂ ਇਹੋ ਜਿਹੀਆਂ।
ਕੋਈ ਨੀ, ਠੰਡੇ ਦਿਮਾਗ ਨਾਲ ਸੋਚ, ਪਾਸਪੋਰਟ ਬਣਾ ਲਓ।
ਐਦਾਂ ਭੁੜਕਦਾ ਹੀ ਆਣ ਕੇ, ਕਿਤੇ ਬਹਿਣਾ ਨਹੀਂ, ਕਿਤੇ ਚੱਜ ਨਾਲ ਗੱਲ ਨਹੀਂ ਕਰਨੀ।
ਆਹ
ਪਾਸਪੋਰਟ ਫੜਾ, ਡਾਕੂਮੈਂਟ ਫੜਾ, ਆ ਵੀ ਕੋਈ ਬੰਦਿਆਂ ਵਾਲੀ ਗੱਲ ਆ? ਆਣ ਕੇ ਬਹੁ ਪਾਣੀ ਧਾਣੀ ਪੀ ਤੂੰ। ਆ ਦਵਿੰਦਰ, ਜੇ ਪਾਸਪੋਰਟ ਬਣਾਉਣ ਜਾਣਾ ਚੱਲ ਲਿਆ ਪ੍ਰੂਫ ਦੇ ਮੈਨੂੰ ਕੱਢ ਕੇ। ਐਦਾਂ ਚੀਜ਼ਾਂ ਮੰਗੀਦੀਆਂ ਵਾ?
ਚੱਲ ਕੋਈ ਗੱਲ ਨੀ, ਕਾਹਲੀ ਨਾ ਪੈ ਤੂੰ।
ਮੈਂ ਤਾਂ ਰਹਿਣਾ ਹੀ ਨਹੀਂਗਾ ਇੱਥੇ ਪੈ ਚਾਚੀ ਜੀ, ਮੈਂ ਨਹੀਂ ਇੱਥੇ ਰਹਿਣਾ। ਇਹ ਪਿਓ ਪੁੱਤ ਫੇਰ ਜੋ ਮਰਜ਼ੀ ਕਰਦੇ ਰਹਿਣ। ਮੈਨੂੰ ਤੇ ਇੱਕ ਮੁੰਡੇ ਦਾ ਮੂੰਹ ਮਾਰਦਾ ਆਪਣੇ ਦਾ, ਜਿਹਦੇ ਕਰਕੇ ਮੈਂ ਇੱਥੇ ਅਟਕੀ ਆ। ਮੈਂ ਇੱਥੇ ਖੋਲਿਆਂ 'ਚ ਕੀ ਕਰਨਾ ਵਾ? ਮੇਰੇ ਤੇ ਉਮਰ ਮਾਰ ਦਿੱਤੀ ਇਹਨਾਂ ਨੇ ਰਲ ਮਿਲ ਕੇ।
ਕੋਈ ਨੀ, ਕਾਹਲੀ ਨੀ ਪਈਦਾ ਹੁੰਦਾ।
ਬਹਿ ਜਾਓ, ਮੈਂ ਬਣਾਉਣੀ ਆ ਚਾਹ, ਬਹਿ ਜਾਓ।
ਨਹੀਂ ਚਾਹ ਨੀ ਗੀ ਮੈਂ ਪੀਣੀ, ਤੇ ਮੈਂ ਚੱਲੀ ਆ, ਤੇ ਘਰ ਵਿੱਚ ਲੜਾਈ ਨਾ ਪਾਓ, ਏਦਾਂ ਨੀ ਕਰੀਦਾ ਹੁੰਦਾ।
ਕਿਹਦੇ ਨਾਲ ਲੱਗੀ ਫੋਨ ਤੇ ਨਜ਼ਰ?
ਅਬੇ ਨਾਲ ਤੇ ਲੱਗੀ ਸੀਗੀ। 2-3 ਦਿਨ ਹੋ ਗਏ, ਉਹਦਾ ਫੋਨ ਨਹੀਂ ਸੀ ਆਇਆ।
ਅੱਛਾ।
ਤੇ ਉਹ ਮੈਂ ਕਿਹਾ ਵੀ ਉਹਨੂੰ ਕਰਕੇ ਪੁੱਛਦੀ ਆ, ਤੇ ਉਹ ਕਹਿੰਦਾ ਮੈਂ ਫਾਈਲਾਂ ਫੂਲਾਂ ਬਣਾਉਣ ਡਿਆ ਸੀਗਾ ਤੇ ਮੇਰਾ ਟਾਈਮ ਨਹੀਂ ਲੱਗਾ।
ਅੱਛਾ।
ਹਾਂ, ਤੇ ਮੈਂ ਉਹਨੂੰ ਆਉਣ ਦਾ ਪੁੱਛਣ ਡਈ, ਕਹਿੰਦਾ ਹੁਣ ਹੋਣੀਆਂ ਛੁੱਟੀਆਂ ਵਾ 10 ਕੁ, ਤੇ ਫਿਰ ਮੈਂ ਆ ਜਾਊਂਗਾ।
ਚਲੋ ਵਧੀਆ ਗੱਲ ਆ, ਫਿਰ ਆ ਜਾਊਗਾ ਤੇ।
ਆਹੋ, ਤੇ ਮੈਂ ਕਿਹਾ ਉਹ ਦੁੱਧ ਦਾ ਦਵਾਵਾ ਪੀਂਦਾ ਹੁੰਦਾ ਵਾ, ਤੇ ਫਿਰ ਦੁੱਧ ਮੰਗਵਾ ਲੈ ਲਈਏ ਮੈਂ ਕਿਤੋਂ ਕਿੱਲੋ।
ਤੇ ਦੁੱਧ ਉਹਦੇ ਘਰੋਂ ਲੈ, ਹੈਗਾ ਲਵੇਰਾ ਉਹਨਾਂ ਦੇ ਕੋਲ, ਉਹਨਾਂ ਨੂੰ ਪੁੱਛ ਲੈਂਦੇ।
ਉਹਨਾਂ ਨੇ ਕਿੱਥੇ, ਉਹ ਦੀਦੀ ਨੇ ਕਿੱਥੇ ਹਾਂ ਕਰਨੀ ਆ।
ਕਿਉਂ? ਉਹਨੇ ਨਾ ਹਾਂ ਕਿਉਂ ਨਹੀਂ ਕਰਨੀ?
ਮੈਨੂੰ ਪਤਾ ਉਹਨੇ ਮਨਾ ਕਰ ਦੇਣਾ, ਉਹਨੂੰ ਪੁੱਛਿਆ ਵੀ ਤਾਂ ਉਹਨੇ ਮਨਾ ਕਰ ਦੇਣਾ ਵਾ। ਉਹਨੇ ਓਨਾ ਕੁ ਜਿੰਨਾ ਕੁ ਦਿੰਦੇ ਨਾ, ਉਹਨਾਂ ਨੇ ਓਨਾ ਹੀ ਦੇਣਾ ਵਾ।
ਅਬੇ ਵਾਸਤੇ ਨਾ ਨਹੀਂ ਕਰਨੀ ਉਹਨੇ।
ਤੁਹਾਨੂੰ ਲੱਗਦਾ ਨਹੀਂ ਕਰਨੀ, ਪਰ ਮੈਨੂੰ ਲੱਗਦਾ ਉਹਨੇ ਨਾ ਕਰ ਦੇਣੀ ਆ।
ਤੈਨੂੰ ਐਵੇਂ ਲੱਗੀ ਜਾਂਦਾ, ਪਹਿਲਾਂ ਬਿਨਾਂ ਪੁੱਛੇ ਲੱਗੀ ਜਾਂਦਾ ਤੈਨੂੰ।
ਚੱਲ ਛੱਡੋ ਪਰਾਂ, ਉਹ ਇੱਥੋਂ ਗੁਆਂਢੀਆਂ ਘਰੋਂ ਹੈਗਾ ਉਹਨਾਂ ਦੇ, ਤੇ ਉਹਨਾਂ ਤੋਂ ਪੁੱਛ ਲੈਂਦੇ ਆ।
ਅੱਛਾ, ਪਹਿਲਾਂ ਇੱਕ ਡੱਬਾ ਇੱਧਰੋਂ ਆਇਆ ਕਰੂਗਾ ਕਿਲੋ, ਹਨਾ, ਜਿਹੜਾ ਅੱਗੇ ਆਉਂਦਾ ਉਹ ਇੱਧਰੋਂ ਲੈਣ ਜਾਇਆ ਕਰੀਂ, ਮੁੜ ਕੇ ਦੂਜੀ ਇੱਧਰ ਚਲ ਜਾਇਆ ਕਰੀਂ। ਤੇਰਾ ਤਾਂ ਵੀ ਮੈਂ ਇੱਧਰ ਵੀ ਚਲ ਜਾਇਆ ਕਰੂੰ ਤੇ ਉੱਧਰ ਵੀ ਚਲ ਜਾਇਆ ਕਰੂੰ।
ਮੈਂ ਨਹੀਂ ਜਾਂਦੀ, ਉਹਨੂੰ ਅਬੇ ਨੂੰ ਭੇਜ ਦਿਆ ਕਰਾਂਗੇ, ਉਹ ਲੈ ਆਇਆ ਕਰੂਗਾ। ਜਿੰਨੇ ਦਿਨ ਇੱਥੇ ਉਹਨੇ ਓਨੇ ਦਿਨ ਹੀ ਲੈਣਾ ਵਾ ਤੇ ਆਪੇ ਲੈ ਆਇਆ ਕਰੂਗਾ।
ਆਹੋ, ਉਹਨੇ ਚਾਰ ਦਿਨ ਹੀ ਹੁਣ ਦੁੱਧ ਮੰਗਣ ਆਉਣਾ ਵੀ ਉਹਦਾ ਡੋਲੂ ਫੜਾ ਦੇ ਉਹਨੂੰ।
ਤੇ ਲੈ, ਲੋਕੀ ਲਿਆਉਂਦੇ ਹੀ ਆ ਦੁੱਧ, ਲਿਆਉਣ ਚ ਕਾਹਦੀ ਸ਼ਰਮ? ਪੈਸੇ ਦੇਣੇ ਤੇ ਚੀਜ਼ ਲਿਆਉਣੀ।
ਤੂੰ ਪਹਿਲਾਂ ਉਧਰ ਪੁੱਛ ਆ ਉਹਨੂੰ, ਭਾਬੀ ਨੂੰ ਪੁੱਛ ਆਈਂ, ਹੈਗਾ ਲਵੇਰਾ ਉਹਨਾਂ ਦੇ ਡੇਅਰੀ।
ਉਹ ਉਦਣ ਮੇਰੇ ਨਾਲ ਬੋਲੀ ਸੀ, ਮੇਰਾ ਨੀ ਦਿਲ ਕਰਦਾ ਉਹਨੂੰ ਪੁੱਛਣ ਜਾਣ ਨੂੰ।
ਤੇ ਤੂੰ ਵੀ ਤਾਂ ਬੋਲੀ ਹੋਵੇਂਗੀ, ਫੇਰ ਹੀ ਬੋਲੀ ਹੋ।
ਜ਼ਬਰਦਸਤੀ ਮੈਨੂੰ ਭੇਜਣਾ ਉਧਰ।
ਇਹ ਜ਼ਬਰਦਸਤੀ ਵਾਲੀ ਕਿਹੜੀ ਗੱਲ ਵਾ? ਅੱਗੇ ਤੇਰੀ ਮਰਜ਼ੀ, ਜਾਣਾ ਜਾ, ਨਹੀਂ ਜਾਣਾ ਨਾ ਜਾ।
ਜਾਣਾ ਹੀ ਪੈਣਾ ਵਾ, ਉਹ ਤੇ ਮੈਨੂੰ ਪਤਾ ਵੀ ਜਾਣਾ ਹੀ ਪੈਣਾ ਵਾ।
ਆਹ ਤੇ ਇੱਧਰੋਂ ਪੁੱਛ ਆ ਜਾ।
ਜੇ ਉਹਨੇ ਮਨਾ ਕੀਤਾ ਤੇ ਫੇਰ ਨਾ ਮੈਂ ਆਣ ਕੇ ਤੁਹਾਨੂੰ ਪੁੱਛਣਾ ਜੇ।
ਉਹ ਨਹੀਂ ਕਰਦੀ ਮਨੇ, ਮੇਰੇ ਵੱਲੋਂ ਦੱਸਦੀ ਨਾ ਕਿ ਭੇਜਿਆ, ਰਣਜੋਤ ਨੇ ਭੇਜਿਆ।